ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਪਹੁੰਚੇ ਹਾਂ ਜੀ ਕੋਠਾਗੁਰੂ, ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ ਇਹ, ਬਿਲਕੁਲ ਭਗਤ ਦੇ ਨੇੜੇ ਆ ਤੇ ਬਾਜਾਖਾਨਾ ਵੀ ਨਜ਼ਦੀਕ ਹੀ ਪੈ ਜਾਂਦਾ। ਤਾਂ ਅੱਗੇ ਵੀ ਆਪਾਂ ਇਸ ਘਰ ਦੇ ਵਿੱਚ ਪਹਿਲਾਂ ਵੀ ਵੀਡੀਓ ਪਾਈ ਸੀ, ਤੁਸੀਂ ਦੇਖੀ ਹੋਊਗੀ, ਕੁਛ ਸਮਾਂ ਹੋ ਗਿਆ, ਹੋ ਗਏ ਹੋਣਗੇ ਛੇ ਸੱਤ ਮਹੀਨੇ। ਤਾਂ ਉਦੋਂ ਵੀ ਬਹੁਤ ਵਧੀਆ ਇੱਕ ਝੋਟੀ ਸੀਗੀ, ਤਾਂ ਆਮ ਭਰਾ ਵੀਡੀਓ ਦੇਖ ਕੇ ਲੈ ਕੇ ਗਏ ਸੀ ਤੇ ਵਧੀਆ ਚੰਗੀ ਨਿਕਲੀ ਸੀਗੀ। ਤੇ ਅੱਜ ਫਿਰ ਬਾਈ ਦੇ ਕੋਲੇ ਤੇ ਮੱਝ ਸੀਗੀ, ਸਪੈਸ਼ਲ ਅੱਜ ਵੀਡੀਓ ਦੀ ਖਾਤਰ ਆਏ ਆ, ਨਾਲੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਡਿਟੇਲ ਆ ਝੋਟੀ ਦੀ, ਹਨਾ। ਤਾਂ ਸੀਮਨ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਸਾਰੀ ਡਿਟੇਲ ਤੁਹਾਡੇ ਸਾਹਮਣੇ ਕਰਦੇ ਆ। ਤਾਂ ਆਜੋ ਫਿਰ, ਨਾਲ ਤਾਂ ਤੁਹਾਨੂੰ ਦਿਖਾਉਣੇ ਆ, ਗੇੜਾ ਗੂੜਾ ਲਵਾ ਕੇ ਵੀ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਕਾਇਮ ਆ ਤਾਂ?
ਠੀਕ ਹੈ ਜੀ, ਵਧੀਆ ਜੀ।
ਤਾਂ ਜਿਹੜੀ ਅੱਜ ਆਪਾਂ ਝੋਟੀ ਦਿਖਾਉਣ ਲੱਗੇ, ਕਿੰਨੇ ਸੂਏ ਬਾਈ ਇਹ?
ਇਹ ਬਾਈ ਦੂਜੇ ਸੂਏ ਸੂਣਾ ਹੈਗਾ ਝੋਟੀ ਨੇ।
ਅੱਛਾ, ਦੂਜੇ ਸੂਏ ਸੂਣਾ। ਕਿੰਨੇ ਕੁ ਦਿਨ ਪਏ ਆ ਜੀ?
ਇਹ ਪੰਜ ਛੇ ਦਿਨ ਦਾ ਇਹ ਲੈ ਜੂਗੀ ਦਿਨ।
ਪੰਜ ਛੇ ਦਿਨ ਲੈ ਜਾਓ।
ਹਾਂ,
ਠੀਕ ਹੈ। ਤੇ ਬਾਕੀ ਵੀਰੇ ਇਹ ਦੂਜਾ ਸੂਆ ਹੋ ਗਿਆ, ਪੰਜ ਛੇ ਦਿਨ, ਤੇ ਗੱਭਣ ਕਿਹੜੇ ਸਾਲ ਤੋਂ ਹੁਣ ਪਤਾ ਹੈ?
ਇਹ ਬਈ ਹੁਣ ਤਾਂ ਇਹ ਟੀਕਾ ਧਰਾਇਆ ਸੀਗਾ, ਹਰਿਆਣੇ ਦਾ ਸੀਗਾ ਕੋਈ ਟੀਕਾ ਉਹ, ਤੇ ਡਾਕਟਰ ਨੇ ਵਧੀਆ ਹੀ ਟੀਕਾ ਧਰਿਆ ਸੀ, ਬਸ ਇੰਨਾ ਕਾ ਵੀ ਸਾਥੋਂ ਸਾਂਭਿਆ ਨਹੀਂ ਗਿਆ ਯਾਰ, ਤੇ ਉਹ ਟੀਕਾ ਵਧੀਆ ਧਰਿਆ ਵਾ।
ਓਕੇ, ਠੀਕ ਹੈ ਬਾਈ। ਓਕੇ, ਠੀਕ ਹੈ, ਚੰਗਾ ਭਰਿਆ ਵਾ। ਤੇ ਆਪ ਦਾ ਕੁਛ ਪਤਾ ਹੋਵੇ, ਕੱਦ ਕੁੱਦ ਵੀ ਝੋਟੀ ਦਾ ਬਹੁਤ ਆ, ਸਿੰਗ ਖੁੱਲਾ ਕਲਾ ਥੋੜਾ ਜਿਹਾ
ਹਾਂ ਹਾਂ, ਆਪ ਵੀ ਇਹ ਵਧੀਆ ਟੀਕੇ ਦੀ ਕੋਈ ਆ ਬਈ ਯਾਰ। ਅਸੀਂ ਪਹਿਲਾਂ ਗੌਰ ਜੀ ਨਹੀਂ ਕਰੀ, ਉਹ ਕੱਦ ਮੇਰੇ ਬਰਾਬਰ ਦਾ ਕੱਦ,
ਦੇਖੋ। ਹਾਂ, ਬਹੁਤ ਹਾਈਟ ਆ ਬਾਈ, ਹਨਾ।
ਕੱਦ ਪੂਰਾ ਬਰਾਬਰ।
ਕਿਉਂਕਿ ਲਓ ਵੀ ਮਿੱਤਰੋ, ਇਹ ਦਰਮਿਆਨੀਆਂ ਮੱਝਾਂ 'ਚ ਨਹੀਂ ਆਉਂਦੀ, ਇੱਕ ਹੁੰਦੀ ਆ ਦਰਮਿਆਨੀ ਹੁੰਦੀ ਆ, ਇੱਕ ਛੋਟੀ ਹੁੰਦੀ ਆ। ਤਾਂ ਇਹ ਜਿਹੜੀਆਂ ਵੱਡੀਆਂ ਉੱਚੀਆਂ ਮੱਝਾਂ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਮੰਡੀ 'ਚ ਵੀ ਆਪਾਂ ਕਹਿੰਦੇ ਦੇਖਦੀ ਇੱਕ ਅੱਧੀ ਮੱਝ ਲੰਘਦੀ ਆ ਵੀ ਕਿੰਨੀ ਉੱਚੀ ਜਾਂਦੀ ਆ, ਉਵੇਂ ਡਬਲ ਮੱਝਾਂ 'ਚੋਂ ਆ, ਪੂਰਾ ਵਜਨ ਆ, ਦੂਜੇ ਸੂਏ ਝੋਟੀ ਆ। ਤਾਂ ਥਣ ਥੁਣ ਵੀ ਤੁਹਾਨੂੰ ਦਿਖਾਉਣੇ ਆ, ਤਾਂ ਤੋੜ ਕੇ ਤੁਹਾਨੂੰ ਹੁਣੀ ਇੱਕ ਵਾਰੀ ਗੇੜਾ ਦਵਾਉਣੇ ਆ, ਚੈੱਕ ਕਰਿਓ ਤੁਸੀਂ। ਤਾਂ ਬਾਈ ਖੋਲੀਏ ਦਵਾਈਏ ਗੇੜਾ ਮਾੜਾ ਜਿਹਾ।
ਹਾਂ,
ਹਾਂ, ਦੇਖ ਸਕਦੇ ਆ ਥਣ ਥੁਣ ਵੀ। ਤਾਂ ਬਾਕੀ ਆਰਡਰ ਹਜੇ ਬਹੁਤ, ਬਾਈ ਵਾਲੀ ਗੱਲ ਵੀ ਹਜੇ ਪੰਜ ਸੱਤ ਦਿਨ ਤਾਂ ਪੁੜਾ ਪੁੜਾ ਦਾ ਕੋਈ ਤੋੜਿਆ ਨਹੀਂ, ਤੇ ਹੋ ਸਕਦਾ ਵੀ ਵੱਧ ਵੀ ਲੈ ਜੇ।
ਮੜਾ ਇਧਰੋਂ ਪਾਸੇ ਹਟ ਜਾ, ਡਰਦੀ ਹੈ ਨਾ ਥੋੜੀ, ਡਰ ਜਾਂਦੇ,
ਕੱਲਾ ਸਿੰਗ ਖੁੱਲਾ ਤੇ ਝੋਟੀ 'ਚ ਕੋਈ ਕਮੀ ਨਹੀਂ ਕਿਸੇ ਪਾਸੋਂ ਵੀ, ਆਰਡਰ ਊਡਰ ਕਰਨੀ ਹੋ ਤਾਂ ਥਣਾ ਕਰਨੀ ਹੋ, ਥਣਾ ਦਾ ਗੈਬ ਸੋਹਣਾ ਗੈਬ ਹੈ, ਦੇਖ ਸਕਦੇ ਹੋ।
ਅੰਦਰ ਜਾਊ।
ਇਹ ਕੱਢ ਲਿਆ, ਕੋਈ ਨਾ ਬੜਿਆ ਕੇ ਇਧਰੋਂ ਅੰਦਰੋਂ ਫੇਰ ਨਾਲ ਆਜੂ।
ਹਾਂ ਹਾਂ ਹਾਂ
ਤਾਂ ਬਾਕੀ ਆਏ ਆ ਬਾਈ, ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਮੱਝ ਆ ਵੀਰੇ, ਘਰੇ ਚੋਣ ਵਾਲੇ ਬੰਦੇ ਆ, ਦੋ ਚਾਰ ਪਸ਼ੂ ਪਾਲਣ ਵਾਲੇ ਬੰਦੇ, ਜੇ ਇੱਕ ਅੱਧਾ ਵੱਧ ਜਾਂਦਾ, ਜਿਵੇਂ ਅੱਗੇ ਵੀ ਆਪਾਂ ਆਮ ਘਰਾਂ 'ਚ ਹੀ ਆ ਉਵੇਂ ਆ। ਬਾਕੀ ਖੇਤੀ ਕਰਨੀ ਰੁਝਾਨ ਜ਼ਿਆਦੇ ਆ, ਬਾਕੀ ਹੌਲੀ ਹੌਲੀ ਥੋੜੀ ਜਿਹੀ ਬਰੀਡ ਤੇ ਕੰਮ, ਤੁਹਾਨੂੰ ਪਤਾ ਹੀ ਹੈ ਜਿਹੜੇ ਭਰਾ ਸਾਰੇ ਜੁੜੇ ਹੋਏ ਆ ਉਹ ਹੌਲੀ ਹੌਲੀ ਦੇਖ ਕੇ ਇੱਕ ਦੂਜੇ ਨੂੰ ਬਰੀਡ ਤੇ ਜਿਹੜਾ ਕੰਮ ਆ ਉਹ ਵਧਾਈ ਜਾਂਦੇ ਆ।
ਹਾਂ,
ਦੇਖੋ ਜੀ, ਕਿਉਂਕਿ ਮੇਰਾ ਵੀ ਹੁੰਦਾ ਵੀ ਤੁਹਾਨੂੰ ਮੈਂ ਤਸੱਲੀ ਕਰਾਵਾਂ, ਆਰਡਰ ਆਰਡਰ ਦੇਖੋ। ਜਦੋਂ ਤੁਸੀਂ ਬਾਈ ਦੇ ਨਾਲ ਗੱਲ ਕਰੋ ਤਾਂ ਤੁਹਾਨੂੰ ਮੱਝ ਬਾਰੇ ਕਿਰਾਂ ਪੂਰਾ ਪਤਾ ਹੋਣਾ ਚਾਹੀਦਾ ਵੀ ਥਣਾ ਕੰਨੀਓ, ਆਰਡਰ ਕੰਨੀਓ, ਕੱਦ ਕੰਨੀਓ, ਸਾਰੀਆਂ ਚੀਜ਼ਾਂ ਦਾ। ਤਾਂ ਹੀ ਤੁਹਾਨੂੰ ਗੇੜਾ ਗੂੜਾ ਦਵਾ ਕੇ। ਤਾਂ ਜੇ ਨਾਰਮਲੀ ਵੀ ਬਾਈ ਖੜਦਾ, ਬਾਈ ਖੜੀ ਇੱਥੇ ਮੂਹਰਲੇ ਪੈਰਾਂ ਕੋਲੇ ਦੇਖ ਦੇਖੋ। ਤੇ ਤੇਰੀ ਹਾਈਟ ਕਿੰਨੀ ਆ?
ਮੇਰੇ ਉੱਪਰ ਤਾਂ ਮੇਰੀ ਪੰਜ ਸੱਤ ਆ ਬਾਈ।
ਪੰਜ ਸੱਤ ਹਾਈਟ ਆ ਬਾਈ ਦੀ, ਤੁਸੀਂ ਦੇਖੋ ਸਾਢੇ ਪੰਜ ਹਾਂ, ਮੋਢੇ ਤੋਂ ਵੀ ਉੱਤੇ ਜ਼ਿਆਦਾ ਜਾਂਦੀ ਆ।
ਮੋਢੇ ਤੋਂ ਉੱਪਰ ਲੰਘਦੀ ਆ।
ਹਾਂਜੀ ਬਾਈ, ਸਾਢੇ ਪੰਜ ਫੁੱਟ ਤੋਂ ਜ਼ਿਆਦਾ ਹਾਈਟ ਆ, ਪੰਜ ਸਾਢੇ ਪੰਜ ਫੁੱਟ ਚਾਰ ਇੰਚ ਹਾਈਟ ਹੋਊਗੀ ਨਾ।
ਹੂੰ ਹਾਂ ਬਿਲਕੁਲ ਵੀ, ਇਹ ਤਾਂ ਸਿੱਧੀ ਨਹੀਂ ਖੜੀ ਇਹ ਲੱਤ ਵਾ।
ਤੇ ਜੇ ਮੰਨ ਲਓ ਸਿੰਗ ਥੋੜਾ ਜਿਹਾ ਉਹ ਹੁੰਦਾ ਤੇ ਝੋਟੀ ਦਾ ਕੋਈ ਮੁੱਲ ਹੀ ਨਹੀਂ ਸੀ। ਇਹ ਵੀ ਚੀਜ਼ ਹੈ, ਜੇ ਸਿੰਗ ਕੁੰਡਾ ਹੁੰਦਾ ਨਾ, ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਝੋਟੀ ਇਹੋ ਜਿਹੀ ਜਦੋਂ ਲੰਘਦੀ ਆ ਨਾ ਤੇ ਸਾਰੇ ਭਰਾ ਮਗਰ ਮਗਰ ਤੁਰਦੇ ਆ। ਤਾਂ ਉਹ ਝੋਟੀਆਂ ਦੇ ਵਿੱਚੋਂ ਇੱਕ ਸੀਗੀ ਇਹ, ਕੱਦ ਕਾਠ ਤੋਂ ਲਾ ਕੇ ਤੇ ਸਿੰਗ ਥੋੜਾ ਖੁੱਲਾ ਹੋ ਗਿਆ, ਕੁਦਰਤ ਕਾਨੂੰਨ ਚਲੋ ਹੁੰਦਾ ਕੋਈ ਨਾ ਕੋਈ ਬਰੀਡ ਦੇ ਵਿੱਚ ਹਨਾ।
ਸਿੰਘ ਖੁੱਲਾ
ਤਾਂ ਇਸ ਤਰ੍ਹਾਂ ਮਤਲਬ ਸਿੰਗ ਹੈ ਇਹਦਾ, ਤੇ ਤੁਸੀਂ ਦੇਖ ਸਕਦੇ ਆ। ਤਾਂ ਸਰੀਰ ਕੋਲੋਂ ਕੋਈ ਘਾਟ ਨਹੀਂ। ਤੇ ਬਾਈ ਨੰਬਰ ਕਿੰਨਾ ਆਪਣਾ?
ਪਚਾਨਵੇਂ ਇੱਕ ਸੌ ਪਝੱਤਰ ਜੀ, ਜ਼ੀਰੋ ਚੌਂਤੀ ਪੈਂਤੀ
ਪਚਾਨਵੇਂ ਇੱਕ ਪਝੱਤਰ ਜ਼ੀਰੋ ਚੌਂਤੀ ਪੈਂਤੀ।
ਹਾਂਜੀ,
ਇਹ ਨੰਬਰ ਆ ਬਾਈ ਦਾ, ਪਿੰਡ ਕੋਠਾ ਗੁਰੂ ਆ ਜੀ, ਜ਼ਿਲ੍ਹਾ ਬਠਿੰਡਾ। ਤਾਂ ਜਿਹੜੇ ਵੀ ਵੀਰ ਨੂੰ ਚੰਗੀ ਲੱਗਦੀ ਆ ਤੇ ਵੱਧ ਤੋਂ ਵੱਧ ਬਾਈ ਦੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਕਈ ਵਾਰੀ ਹੁੰਦਾ ਤੇ ਆਪਾਂ ਇੱਕ ਦੂਜੇ ਨੂੰ, ਮੈਨੂੰ ਵੀ ਵਿੱਚ ਫੋਨ ਆਉਣ ਲੱਗ ਜਾਂਦੇ ਆ ਵੀ ਬਾਈ ਦੱਸੋ, ਉਦੋਂ ਨੂੰ ਤੁਹਾਨੂੰ ਪਤਾ ਜਦੋਂ ਫੋਨ ਕਰਦੇ ਰਹੇ ਜਾਂਦੇ ਉਦੋਂ ਨੂੰ ਚੀਜ਼ ਜਿਹੜੀ ਹੁੰਦੀ ਆ ਉਹ ਲੈ ਜਾਂਦਾ ਜਿਹੜੇ ਭਰਾ ਨੂੰ ਜਿੱਦਾਂ ਦੀ ਜਾਇਦੀ ਆ ਹਨਾ। ਤਾਂ ਇਹ ਚੱਕਰ ਆ ਵੀ ਬਾਈ ਦਾ ਤੁਸੀਂ ਨੰਬਰ ਨਾਲ ਦੀ ਨਾਲ ਹੀ ਤੁਸੀਂ ਵੀਡੀਓ 'ਚ ਹੀ ਨੋਟ ਕਰਿਓ, ਨੋਟ ਕਰਕੇ ਨਾਲ ਸਾਰੀ ਜਿਹੜੀ ਜਾਣਕਾਰੀ ਆ ਦੁੱਧ ਦੀ ਡਿਟੇਲ ਤੋਂ ਲਾ ਕੇ। ਤੇ ਸੱਚ ਬਾਈ ਦੁੱਧ ਕਿੰਨਾ ਕੱਢਿਆ ਸੀ ਨੇ ਪਹਿਲਾਂ?
ਦੁੱਧ ਬਾਰਾਂ ਲੀਟਰ ਸੀਗਾ ਜੀ ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਬਾਰਾਂ ਲੀਟਰ ਦੁੱਧ ਸੀਗਾ ਬਾਈ।
ਹਾਂ, ਸੂਏ ਸੂਈ
ਤਾਂ ਹੁਣ ਦੂਜਾ ਸੂਈ ਆ ਹਨਾ? ਤਾਂ ਹੁਣ ਇਹਦੀ ਤਿਆਰੀ ਪਹਿਲੇ ਸੂਏ ਨੂੰ ਕਿੰਨੀ ਕੁ ਜ਼ਿਆਦਾ ਹੈ ਤੈਨੂੰ ਤੇਰੇ ਹਿਸਾਬ
ਪੂਰੀ ਆ ਬਾਈ। ਉਹ ਅੱਗੇ ਤਾਂ ਪਹਿਲਾਂ ਲਿੱਸੀ ਸੀਗੀ, ਹੁਣ ਅੱਗੇ ਨੂੰ ਪੂਰੀ ਡਬਲ ਬਣ ਗਈ ਬਾਈ।
ਵੀ ਡਬਲ ਮੱਝ ਬਣ ਗਈ, ਕਹਿਣ ਦਾ ਵੀ ਵਜਨ ਵੁਜਨ ਵੀ
ਪਹਿਲਾਂ ਇਹ ਝੋਟੀ ਵਾਂਗੂ ਥੋੜੀ ਉਵੇਂ ਸੀਗੀ, ਕੱਦ ਵੀ ਉਦੋਂ ਵੱਧ ਗਿਆ ਹੁਣ, ਭਰੀ ਹੈਗੀ।
ਓਕੇ, ਉਹ ਵੀ ਝੋਟੀ ਇਸੇ ਦੇ ਵਿੱਚ?
ਉਹ ਝੋਟੀ ਹੋਰ ਮੱਝ।
ਅੱਛਾ, ਉਹ ਹੋਰ ਦੇ ਵਿੱਚੋਂ ਆ।
ਹਾਂਜੀ ਹਾਂਜੀ।
ਤੇ ਬਾਕੀ ਤਿੰਨ ਗਾਵਾਂ ਆ ਗਈਆਂ।
ਹਾਂਜੀ।
ਆ ਵੀ ਗਾਂ ਦੀ ਸੋਹਣੀ ਆ ਬਰੀਡ ਹਨਾ ਇਹਦੀ ਵੀ।
ਉਹ ਬਸ ਇਹਦੀਆਂ ਹੀ ਆ, ਉਹ ਗਾਈਆਂ ਅੰਦਰ ਖੜੀ।
ਅੱਛਾ, ਉਹਦੀਆਂ, ਠੀਕ ਹੈ, ਓਕੇ ਬਾਈ। ਤਾਂ ਠੀਕ ਹੈ ਜੀ ਬਾਈ, ਧੰਨਵਾਦ ਸਾਰਿਆਂ ਦਾ। ਤਾਂ ਸਤਿ ਸ਼੍ਰੀ ਅਕਾਲ। ਤਾਂ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ ਇਦਾਂ ਮੁੰਡਿਆਂ ਨੂੰ ਜਿਹੜੇ ਨਾਲ ਨਾਲ ਖੇਤੀ ਦੇ ਸਹਾਇਕ ਧੰਦੇ ਆਪਾਂ ਅਪਣਾਉਣੇ ਆ। ਇੱਕ ਦੋ ਪਸ਼ੂ ਤਿਆਰ ਹੋ ਗਏ, ਚਲੋ ਇੱਕ ਅੱਧਾ ਵੱਧ ਗਿਆ, ਆਪਾਂ ਸੇਲ ਕਰ ਲਿਆ, ਤਾਂ ਉਹਦੇ ਨੂੰ ਐਂ ਜਿਹੜੀ ਚੀਜ਼ ਹੁੰਦੀ ਆ ਉਹ ਸਿੱਧੀ ਜਿਹੜੀ ਤੁਹਾਨੂੰ ਡਾਇਰੈਕਟ ਮਿਲਣੀ ਆ ਹਨਾ। ਆਮ ਕਿਸਾਨ ਦੇ ਘਰੋਂ ਤੁਸੀਂ ਜਦੋਂ ਫੋਨ ਲਾ ਲਿਆ, ਬਾਈ ਨੇ ਸਾਰੀ ਡਿਟੇਲ ਤੁਹਾਨੂੰ ਪਤਾ ਦੱਸ ਦੇਣੀ ਆ ਵੀ ਮਿਲਣ ਦਾ ਲਾ ਕੇ ਦੁੱਧ ਦੇਣ ਤੱਕ ਤੁਹਾਨੂੰ ਦੱਸ ਹੀ ਦਿੱਤਾ। ਠੀਕ ਆ, ਦਿਨਾਂ ਦੀ ਸਾਰੀ ਡਿਟੇਲ ਤਾਂ ਜ਼ਿਆਦਾ ਬਾਈ ਤੋਂ ਜਾਣਕਾਰੀ ਮਿਲੂ। ਧੰਨਵਾਦ ਜੀ।